ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਉਹਨਾਂ ਦੇ ਪੁੱਤਰ ਸਾਡੇ ਸ਼ੋਭ ਕੁਮਾਰ ਜੀ ਸਾਡੇ ਮੈਂਬਰ ਵੀ ਨੇ, ਇਹਨਾਂ ਦੀ ਸਾਡੇ ਬਿੰਦੋ ਸਿੰਗਲਾ ਜੀ, ਜੋ ਕਿ ਮਾਸਟਰ ਜੀ ਦੇ ਨਾਮ ਨਾਲ ਜਾਣੇ ਜਾਂਦੇ ਨੇ। ਇਹਨਾਂ ਸਾਰਿਆਂ ਦਾ ਹਜ਼ਾਰ ਰੁਪਈਆ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਾਚੀਨ ਸ਼੍ਰੀ ਮੰਦਰ ਕਮੇਟੀ ਵੱਲੋਂ। ਮੈਂ ਫਿਰ ਦੁਬਾਰਾ ਮੇਰੇ ਦਰਮਿਆਨ ਬੈਠੇ ਗਿਆਨ ਚੰਦ ਜੀ, ਸਾਡੇ ਸਾਬਕਾ ਪ੍ਰਧਾਨ ਸਾਡੇ ਉਜਾਗਰ ਸਿੰਘ ਜੀ ਸਾਡੇ ਦਰਮਿਆਨ ਬੈਠੇ ਨੇ, ਸਾਡੇ ਨਰਿੰਦਰ ਸਿੰਗਲਾ ਜੀ, ਸਾਡੇ ਸੁਰਿੰਦਰ ਕੁਮਾਰ ਜੀ ਪੈਨ, ਇਸ ਇਲਾਕੇ ਦੀ ਜਾਣੀ ਪਹਿਚਾਣੀ ਸ਼ਖਸੀਅਤ ਆ, ਸਾਡੇ ਕ੍ਰਿਸ਼ਨ ਗੋਪਾਲ ਜੀ, ਸੁਭਾਸ਼ ਜੀ, ਜਿੰਨੀ ਵੀ ਟੀਮ ਇੱਥੇ ਬੈਠੀ ਆ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਫਿਰ ਦੁਬਾਰਾ ਇਹਨਾਂ ਦਾਨੀ ਸੱਜਣਾਂ ਦਾ, ਸੁਰੇਸ਼ ਕੁਮਾਰ ਜੀ ਸਾਡੇ ਪਵਨ, ਉਹਨਾਂ ਦੇ ਨਾਲ ਰਮੇਸ਼ ਕੁਮਾਰ ਜੀ ਸਾਡੇ ਦੁਕਾਨ ਵਾਲੇ ਲక్ష్ਮੀ ਹਾਰਡਵੇਅਰ ਸਟੋਰ ਇਸ ਇਲਾਕੇ ਦਾ, ਸਾਡੇ ਗਿਆਰਾਂ ਸੌ ਰੁਪਇਆ ਗਿਆਰਾਂ ਸੌ ਰੁਪਇਆ।
ਸ਼ਿਵ ਮੰਦਿਰ ਦੇ ਵਿੱਚ ਬਹੁਤ ਜ਼ਿਆਦਾ ਮਹੱਤਵ ਹੈ, ਜੋ ਕਿ ਹਰ ਸਾਲ ਹਰਿਦੁਆਰ ਤੋਂ ਸ਼ਿਵ ਭਗਤ ਗੰਗਾ ਜਲ ਲੈ ਕੇ ਆਉਂਦੇ ਨੇ ਤੇ ਸ਼ਿਵ ਮੰਦਿਰ ਦੇ ਵਿੱਚ ਸ਼ਿਵ ਜੀ ਦੀ ਪੂਜਾ ਕਰਕੇ ਤੇ ਗੰਗਾ ਜਲ ਚੜਾਇਆ ਜਾਂਦਾ। ਬਹੁਤ ਜ਼ਿਆਦਾ ਮਹੱਤਵ ਹੈ ਇੱਥੇ, ਬਹੁਤ ਜ਼ਿਆਦਾ ਵਧੀਆ ਮੰਦਿਰ ਬਣਨ ਜਾ ਰਿਹਾ ਹੈ ਤੇ ਬਹੁਤ ਜ਼ਿਆਦਾ ਬਹੁਤ ਕਮ ਸੇ ਕਮ ਚਾਲੀ ਪੰਜਾਹ ਸਾਲ ਸਾਲ ਪੁਰਾਣਾ ਮੰਦਿਰ ਹੈ ਇੱਥੇ ਕੀ ਜੋ ਇੱਕ ਪਰੰਪਰਾ ਚੱਲਦੀ ਆ ਰਹੀ ਹੈ। ਸ਼ਿਵ ਭਗਤ ਇੱਥੇ ਗੰਗਾ ਜਲ ਲੈ ਕੇ ਆਉਂਦੇ ਨੇ ਔਰ ਸ਼ਿਵ ਭੋਲੇ ਦੇ ਨਾਲ ਉਰੇ ਅਰਪਣ ਕੀਤਾ ਜਾਂਦਾ ਹੈ।
ਮਹਾਰਾਸ਼ਾ ਮਹਾਸ਼ਿਵਰਾਤਰੀ ਦਾ ਬਹੁਤ ਹੀ ਧੂਮਧਾਮ ਵੱਡਾ ਤਿਉਹਾਰ ਹੈ। ਇਹ ਪੂਰੇ ਪੰਜਾਬ ਵਿੱਚ ਬਹੁਤ ਹੀ ਧੂਮਧਾਮ ਸ਼ਾਮਾਂ ਨਾਲ ਮਨਾਇਆ ਜਾਂਦਾ ਹੈਗਾ। ਇਸ ਦੀ ਬਹੁਤ ਹੀ ਵਧੀਆ ਮਤਲਬ ਪ੍ਰਜਾਨਿਸ਼ਾ ਹੈਗੀ ਹੈਗੀ। ਇਸ ਦਿਨ ਸ਼ਿਵ ਬਾਬਾ ਜੀ ਦੀ ਸ਼ਿਵਰਾਤਰੀ ਦਾ ਬਹੁਤ ਧੂਮਧਾਮ ਵੱਡਾ ਤਿਉਹਾਰ ਹੈ। ਇਸ ਦਿਨ ਬਾਬਾ ਜੀ ਦਾ ਵਿਆਹ ਹੋਇਆ ਸੀਗਾ ਮਾਤਾ ਪਾਰਵਤੀ ਜੀ ਦੇ ਨਾਲ।
ਕੀ ਚੜਾਇਆ ਜਾਂਦਾ ਇੱਥੇ ਸ਼ਿਵ ਜੀ ਦੇ?
ਇੱਥੇ ਜਲ ਚੜਾਇਆ ਜਾਂਦਾ ਹੈ, ਗੰਗਾ ਤੋਂ ਲਿਆ ਕੇ, ਗੰਗਾ ਮਾਤਾ ਤੋਂ ਲਿਆ ਕੇ ਜਲ ਚੜਾਇਆ ਜਾਂਦਾ ਹੈ। ਅੱਕ ਧਤੂਰਾ ਵੀ ਪਾਇਆ ਜਾਂਦਾ ਹੈਗਾ। ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਜੋ ਵੀ ਆਪਣੇ ਮਨ ਦੀ ਇੱਛਾ ਵਾ ਲੈ ਕੇ ਆਉਂਦੇ, ਸਾਰੀਆਂ ਪੂਰੀਆਂ ਹੁੰਦੀਆਂ ਨੇ। ਪ- ਬਹੁਤ ਸਾ ਟਾਈਮ ਤੋਂ ਆ ਰਿਹਾ, ਪੱਚੀ ਛੱਬੀ ਸਾਲ ਤੋਂ।
ਦੀ ਖਬਰ।
ਜਾ ਰਿਹਾ ਠੀਕ ਮੈਂ
ਪੌਣੇ ਬਾਰਾਂ ਬਾਰਾਂ ਮੈਂ ਤੁਹਾਨੂੰ ਦੱਸ
ਧਾਮ ਦੇ ਨਾਲ ਜਾਣਾ ਧੰਨਵਾਦੀ ਅਸੀਂ ਦਾਨੀ ਸੱਜਣਾ ਦੇ ਗਿਆਰਾਂ ਸੌ ਦੇ ਆਲੀਆ ਭੱਟ ਸਕੂਲ ਗਿਆਰਾਂ ਥੱਲੇ ਆਰੀਆ ਭੱਟ ਸਕੂਲ ਸਪਿੰਦਰ ਦੇ ਥੱਲੇ ਨੇ।
ਯਾਤਰਾ ਨੂੰ ਬਾਰਾਂ ਦਾ ਵੱਜ ਜਾਣਗੇ ਜੀ। ਹਾਂ ਐਮਐਲਏ ਸਾਹਿਬ, ਸਭ ਤੋਂ ਪਹਿਲਾਂ ਮਹਾਸ਼ਿਵਰਾਤਰੀ ਦੀਆਂ ਸਾਰੇ ਸ਼ਹਿਰ, ਇਲਾਕਾ ਤੇ ਪੰਜਾਬ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ, ਲੱਖ ਲੱਖ ਵਧਾਈਆਂ। ਪ੍ਰਾਚੀਨ ਸ਼ਿਵ ਮੰਦਿਰ ਕਮੇਟੀ, ਜੋ ਕਿ ਚਾਲੀ ਸਾਲ ਪੁਰਾਣੀ ਸੰਸਥਾ ਹੈ ਤੇ ਦੋ ਸੌ ਸਾਲ ਪੁਰਾਣਾ ਮੰਦਿਰ ਹੈ ਪ੍ਰਾਚੀਨ ਸ਼ਿਵ ਮੰਦਿਰ ਪਾਤੜਾਂ, ਜਿਸ ਦੇ ਵਿੱਚ ਲਗਾਤਾਰ ਅਸੀਂ ਜੋ ਹੈ ਮਹਾਸ਼ਿਵਰਾਤਰੀ ਦਾ ਤਿਉਹਾਰ ਮਨਾ ਰਹੇ ਹਾਂ। ਅੱਜ ਮਹਾਸ਼ਿਵਰਾਤਰੀ ਦਾ ਸਵੇਰ ਤੋਂ ਤੁਸੀਂ ਦੇਖ ਰਹੇ ਹੋ ਮੰਦਿਰ ਦੇ ਵਿੱਚ ਭਗਤਾਂ ਦਾ ਬਹੁਤ ਵੱਡੀ ਭੀੜ ਲੱਗੀ ਹੋਈ ਹੈ, ਜੋ ਕਿ ਸੜਕ ਤੱਕ ਜਾ ਚੁੱਕੀ ਹੈ। ਸੋ ਅੱਜ ਭਗਤਾਂ ਦੀ ਜੋ ਬਹੁਤ ਵੱਡੀ ਮਹਾਸ਼ਿਵਰਾਤਰੀ ਦੇ ਤਿਉਹਾਰ ਦੇ ਉੱਤੇ ਮਨੋਕਾਮਨਾ ਪੂਰਨ ਹੋ ਰਹੀਆਂ ਨੇ। ਭੋਲੇਨਾਥ ਦਾ ਮੰਦਿਰ ਬਣ ਰਿਹਾ ਹੈ, ਉਸਾਰੀ ਚੱਲ ਰਹੀ ਹੈ, ਬਹੁਤ ਵੱਡਾ ਮੰਦਿਰ ਭੋਲੇਨਾਥ ਦਾ ਇੱਥੇ ਬਣ ਰਿਹਾ ਹੈ। ਅੱਜ ਸਵੇਰੇ ਅਸੀਂ ਚਾਰ ਵਜੇ ਤੋਂ ਇੱਥੇ ਖੜੇ ਹਾਂ, ਚਾਰ ਵਜੇ ਤੋਂ ਇੱਥੇ ਹਾਂ, ਚਾਰ ਵਜੇ ਤੋਂ ਇਸੇ ਤਰ੍ਹਾਂ ਲਾਈਨ ਲੱਗੀ ਹੈ ਮੰਦਿਰ ਦੇ ਵਿੱਚ, ਜੋ ਕਿ ਹੁਣ ਸੜਕ ਤੱਕ ਜਾ ਚੁੱਕੀ ਹੈ। ਭੋਲੇਨਾਥ ਦੇ ਜਲ ਚੜਾ ਰਹੇ ਨੇ, ਦੁੱਧ ਚੜਾ ਰਹੇ ਨੇ ਅਤੇ ਰੁਦਰਾਭਿਸ਼ੇਕ ਹੋ ਰਿਹਾ।
ਕਿ ਦੇਵ ਮਹਾਦੇਵ ਭੋਲੇਨਾਥ, ਇਸ ਸਾਲ ਜਿਹੜਾ ਹੈਗਾ ਸ਼ਿਵਰਾਤਰੀ ਜਿਹੜਾ ਪੂਰੇ ਵਿਸ਼ਵ ਦੇ ਵਿੱਚ ਜਿਹੜਾ ਧੂਮਧਾਮ ਨਾਲ ਮਨਾਈ ਜਾਂਦੀ ਹੈ ਔਰ ਪਾਤੜਾਂ ਦੇ ਵਿੱਚ ਜੋ ਕਿ ਸਭ ਤੋਂ ਪਹਿਲਾਂ ਪ੍ਰਾਚੀਨ ਸ਼ਿਵ ਮੰਦਿਰ ਕਮੇਟੀ ਦੇ ਜਿਹੜੇ ਪ੍ਰਧਾਨ ਸੀ ਗਿਆਨਚੰਦ ਬਾਂਸਲ, ਉਹਨਾਂ ਨੇ ਜਿਹੜਾ ਸ਼ਿਵਰਾਤਰੀ ਹੈ ਜਿਹੜੀ ਸ਼ਹਿਰ ਦੀ ਸ਼ੋਭਾ ਯਾਤਰਾ ਯਾਤਰਾ ਕੱਢਣ ਦਾ ਜਿਹੜਾ ਹੈਗਾ ਸਭ ਤੋਂ ਪਹਿਲਾ ਉਪਰਾਲਾ ਉਹਨਾਂ ਨੇ ਕੀਤਾ ਸੀ। ਉਸ ਸਾਲ ਤੋਂ ਲੈ ਕੇ, ਉਸ ਦਿਨ ਤੋਂ ਲੈ ਕੇ ਤੀਹ ਸਾਲਾਂ ਤੋਂ ਸ਼ੋਭਾ ਯਾਤਰਾ ਜਿਹੜੀ ਹੈ ਪੂਰੀ ਧੂਮਧਾਮ ਨਾਲ ਪਾਤੜਾਂ 'ਚ ਵੀ ਮਨਾਈ ਜਾਂਦੀ ਹੈ ਔਰ ਵਿਸ਼ਵ ਦੇ ਵਿੱਚ ਵੀ ਮਨਾਈ ਜਾਂਦੀ ਹੈ। ਔਰ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਜਿਹੜਾ ਸਮੁੰਦਰ ਮੰਥਨ ਹੋਇਆ ਸੀਗਾ, ਭੋਲੇਨਾਥ ਨੇ ਜਿਹੜਾ ਕਿ ਉਹ ਜ਼ਹਿਰ ਆਪਣੇ ਕੰਠ ਰਾਹੀਂ ਨਿਗਲਿਆ ਸੀਗਾ, ਉਹਦੇ 'ਚ ਇੱਕ ਲੇਪ ਲਾਇਆ ਸੀਗਾ ਭੰਗ ਦਾ ਉਹਨਾਂ ਨੇ ਕੰਠ ਦੇ, ਤੇ ਉਸ ਤਰ੍ਹਾਂ ਉਸ ਨੂੰ ਦੇਖਦੇ ਹੋਏ ਜਿਹੜਾ ਲੋਕ ਨਾ ਗਲਤ ਇਸਤੇਮਾਲ ਕਰਦੇ ਨੇ ਕਿ ਭੰਗ ਪੀਂਦੇ ਨੇ ਇਸ ਦਿਨ, ਵੀ ਉਹਦਾ ਸੇਵਨ ਨਾ ਕੀਤਾ ਜਾਵੇ। ਮੈਂ ਆਪਣੀ ਜਥੇਬੰਦੀ ਵੱਲੋਂ ਇਹੀ ਬੇਨਤੀ ਕਰੂੰਗਾ ਜੇ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਇਸ ਦਿਨ ਦੀ ਮੈਂ ਸ਼ੁਭ ਕਾਮਨਾਵਾਂ ਦਿੰਦੇ ਹੋਏ ਵਧਾਈ ਦਿੰਦਾ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਮਹਾਕਾਲ।
ਬਹੁਤ ਵੱਡਾ ਤਿਉਹਾਰ ਹੈ ਜੀ ਇਹ। ਅੱਜ ਸ਼ਿਵ ਭੋਲੇ ਦੀ ਸ਼ਿਵਰਾਤਰੀ ਦਾ ਜਿਹੜਾ ਦਿਨ ਹੈ, ਸ਼ਿਵ ਭੋਲੇ ਦੇ ਨਾਮ ਤੇ ਮਨਾਇਆ ਜਾਂਦਾ ਹੈ। ਇਹ ਸਾਡੀ ਪ੍ਰਾਚੀਨ ਸ਼ਿਵ ਮੰਦਿਰ ਕਮੇਟੀ ਬੜੇ ਉਤਸ਼ਾਹ ਦੇ ਨਾਲ ਔਰ ਬੜੇ ਸ਼ੌਕ ਦੇ ਨਾਲ ਇਸ ਉਤਸਵ ਨੂੰ ਮਨਾਉਂਦੀ ਹੈ। ਸਾਰੇ ਸ਼ਹਿਰ ਵੱਲੋਂ ਇਸ ਕਮੇਟੀ ਨੂੰ ਇਸ ਗੱਲ ਦੀ ਬਹੁਤ ਵੱਡੀ ਵੱਡੀ ਵਧਾਈ ਹੈ, ਕਿਉਂਕਿ ਜਿਹੜੇ ਇਹ ਸਮਾਜਿਕ ਕੰਮ ਨੇ ਇਹ ਕੋਈ ਓ ਬੰਦਾ ਕਰਦਾ, ਕਿਉਂਕਿ ਇਹ ਵੱਧ ਚੜ੍ਹ ਕੇ ਕਮੇਟੀ ਹਿੱਸਾ ਲੈਂਦੀ ਹੈ। ਨਿੱਕਾ ਪ੍ਰਧਾਨ ਜੀ ਨੇ ਸਾਡੇ ਭਗਵਤ ਦਿਆਲ ਜੀ ਨਿੱਕਾ, ਔਰ ਇਹ ਆਪਣੀ ਪੂਰੀ ਟੀਮ ਦੇ ਨਾਲ ਇਹਨੂੰ ਸਾਰੇ ਸ਼ਹਿਰ ਦੇ ਵਿੱਚ ਇੱਕ ਸੰਸਕਾਰ ਪੈਦਾ ਕਰਦੇ ਨੇ। ਔਰ ਇਹ ਮੈਂ ਚਾਹੂੰਗਾ ਕਿ ਇਸੇ ਤਰ੍ਹਾਂ ਇਹ ਪ੍ਰਭੂ ਦਾ ਸਿਮਰਨ ਕਰਦੇ ਰਹਿਣ ਔਰ ਸ਼ਿਵਰਾਤਰੀ ਦੇ ਹਰ ਸਾਲ ਉਤਸਵ ਨੂੰ ਇਸੇ ਤਰ੍ਹਾਂ ਮਨਾਉਂਦੇ ਰਹਿਣ, ਤਾਂ ਜੋ ਜਿਹੜੀ ਇਹ ਪਰੰਪਰਾ ਇਹ ਚੱਲਦੀ ਰਹੇ।
ਸਾਡੇ ਅੰਬਾ ਸਾਹਿਬਾਨ ਨੇ ਪੰਚਕੂਲੇ ਤੋਂ ਆਏ ਨੇ।
ਚੱਲ ਚੱਲ ਚੱਲ, ਚਲੋ ਚਲੋ ਚਲੋ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਚਲੋ।
ਨਹੀਂ ਮੋੜਿਆ ਕਿਉਂ ਦਾਰਾ ਇਹ ਕਿਸੇ ਵਪਾਰੀ ਦਾ ਸੌ ਰੁਪਏ ਜਦੋਂ ਆਉਂਦੇ ਨੇ, ਪਤਾ ਨਹੀਂ ਲੱਗਦਾ।
ਮੈਂ ਰਣਵੀਰ ਸਿੰਘ, ਪ੍ਰਧਾਨ ਨਗਰ ਕੌਂਸਲ ਪਾਤੜਾਂ। ਸ਼ਿਵਰਾਤਰੀ ਦੇ ਸ਼ੁਭ ਦਿਹਾੜੇ ਦੇ ਉੱਤੇ ਮੈਂ ਸ਼ਿਵ ਮੰਦਰ ਕਮੇਟੀ, ਸਮੂਹ ਸ਼ਹਿਰ ਨਿਵਾਸੀ, ਪੰਜਾਬ ਨਿਵਾਸੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਕਿ ਅੱਜ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਕਮੇਟੀ ਵੱਲੋਂ, ਜਿਹਦੇ ਪ੍ਰਧਾਨ ਨਕ- ਨਿ- ਆਪਣੇ ਭਗਵਤ ਦਾ ਨਿੱਕਾ ਜੀ ਪ੍ਰਧਾਨ ਨੇ, ਸਮੂਹ ਕਮੇਟੀ ਮੈਂਬਰਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਵਾ। ਬਹੁਤ ਭਾਰੀ ਸੰਗਤ ਜਿਹੜੀ ਹੈ, ਬੜਾ ਮਤਲਬ ਲੰਬੀ ਲਾਈਨ ਲੱਗੀ ਹੋਈ ਹੈ। ਸੰਗਤ ਦਰਸ਼ਨਾਂ ਲਈ ਉਤਾਵਲੀ ਹੈ। ਭੋਲੇਨਾਥ ਖੁੱਲ੍ਹੇ ਦਰਸ਼ਨ ਦੇ ਰਹੇ ਨੇ। ਮੈਂ ਫਿਰ ਦੁਬਾਰਾ ਸ਼ਹਿਰ ਨਿਵਾਸੀਆਂ ਨੂੰ, ਨਗਰ ਕੌ- ਕਮੇਟੀ ਮੈਂਬਰਾਂ ਨੂੰ, ਪ੍ਰਧਾਨ ਜੀ ਨੂੰ ਮੁਬਾਰਕਬਾਦ ਦੇਣਾ। ਧੰਨਵਾਦ।
ਤਾਂ ਯੂ।